ਲੋਕ ਮਹੱਲਾ ਪਹਿਲਾ ਪਹਿਲਾ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ ਪਹਿਲਾ ਸੁੱਚਾ ਆਪ ਹੋਵੇ ਉਹਨਾਂ ਸੀ ਲੋਕਾਂ ਨੂੰ ਕਹਿੰਦੇ ਅਸੀਂ ਸੁੱਚੇ ਬਣ ਜਾਓ ਸਿੱਖ ਬਣ ਜਾਓ ਆਪ ਬਣਦੇ ਜੀ ਪੰਡਿਤ ਤਾਂ ਕਹਿੰਦੇ ਆਪ ਹੋਵੇ ਸੁੱਚਾ ਪਹਿਲਾ ਸੁੱਚਾ ਆਪ ਹੋਵੇ ਆਪੇ ਸੁੱਚੇ ਹੋ ਜਾਓ ਆਪੇ ਸਿੱਖ ਬਣ ਜਾਓ ਬਥੇਰੀ ਗੱਲ ਹੈ ਜਿੱਦੂ ਲੋੜ ਹੋ ਬਣ ਜੂ ਹੋਰ ਸਾਰਿਆਂ ਤੇ ਹੋ ਗਈ ਆਪ ਬਣ ਜੋ ਇੱਕ ਨੂੰ ਥੋੜੀ ਘਿਆ ਵੀ ਤੂੰ ਬਣ ਜਾ ਆਵਰਾ ਹੋਵੇ ਤੇ ਦੁਆਏ ਰੁਖੀ ਕਹੇ ਸੁੱਚਾ ਆਪ ਹੋਏ ਸੁੱਚਾ ਬਠਾ ਭਾਈ ਫੇਰ ਸੁੱਚਾ ਹੋ ਕਈ ਬਹਿ ਸਕਦਾ ਹੈ ਸੁੱਚਾ ਜਿੰਨਾ ਜਿੰਨਾ ਸੁੱਚਾ ਨਹੀਂ ਹੈਗਾ ਮਨ ਫਿਰਦਾ ਸੁੱਚਾ ਨਹੀਂ ਹੈ ਉਹਨਾਂ ਚਰਮਨ ਟਿਕਦਾ ਨਹੀਂ ਚੂੜਖੀ ਹੈ ਆਇਆ ਜੂਠ ਆਇਆ ਤੋਂ ਅਲਗ ਹੋ ਕੇ ਬਣ ਸੁੱਚਾ ਹੁੰਦਾ माया दी ਭੁਖ ਤੇ ਆਇਆ ਬੇਖਰ ਪੇਰ ਤੋਂ ਬਗਦਦ ਤਿਆ ਕਰਕੇ ਲੋਬ ਦਾ ਤਿਆ ਕਰਕੇ ਹੀ ਸੁੱਚਾ ਹੁੰਦਾ ਹੈ। ਹੇਟ ਹੋ ਜਾਂਦਾ। ਫੇਰ ਸੰਤੋਖੀ ਹੋ ਜਾਂਦਾ। ਸੁੱਚੇ ਅੱਗੇ ਰੱਖੇ ਉਹ ਕੋਈ ਨਾ ਭਿੱਡੋ ਜਾਏ। ਸੁੱਚੇ ਦੇ ਅੱਗੇ ਕੁਝ ਵੀ ਰੱਖ ਦੋ ਚਾਹੇ। ਸੁੱਚੇ ਦੇ ਅੱਗੇ ਕੁਝ ਵੀ ਰੱਖ ਦੋ ਤੁਸੀਂ। ਸੱਚ ਅੰਦਰ ਮਾ ਜਿਹੜਾ ਅੰਦਰ ਆ ਉਹ ਵੀ ਸੱਚਾ ਹੈ ਚਲ ਮਨ ਬਾਹਰ ਲਾ ਸਕਿਆ ਹੋਇਆ ਦਿੰਦਾ ਤਾਂ ਉੱਥੇ ਚ ਲੈ ਜਾਂਦਾ ਸੱਚ ਤੇ ਅੱਗੇ ਅੰਦਰਲੇ ਸੱਚ ਤੇ ਅੱਗੇ ਆਪਣਾ ਆਪ ਰੱਖ ਦਿੰਦਾ ਆਪਣਾ ਸਭ ਤੋਂ ਸੱਚੇ ਦੇ ਅੱਗੇ ਰੱਖ ਦਿੰਦਾ ਕੋਈ ਕਿਹੜਾ ਕੁਝ ਮੇਰੇ ਵਿੱਚ ਗਲਤ ਹੈ ਨਹੀਂ ਸੱਚਾ ਉਹ ਬਾਹਰ ਕੱਢ ਦੇ ਅਸਲ ਜੋ ਸਾਡੇ ਕੋਲ ਗਿਆਨ ਹੈ ਜੋ ਸਾਡੇ ਕੋਲ ਜਾਣਕਾਰੀ ਹੈ ਜੇ ਅਸੀਂ ਅੰਤਰਾਤਮਾ ਕੋ ਰੱਖ ਦਈਏ ਸੱਚੇ ਅੱਗੇ ਰੱਖਿਆ ਉਹ ਸਚੈਰਾ ਗੁਰੂ ਬਤਾਇਆ ਕਿ ਤੇਰੇ ਅੰਦਰ ਸੱਚ ਹੈ ਕੀ ਜੋ ਹੈ ਫੈਸਲਾ ਉਹਨੂੰ ਕਰਨ ਤੇ ਉਹ ਤਰ੍ਹਾਂ ਗੁਰੂ ਆਪਨਾ ਫੈਸਲਾ ਕਰੋ ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਫੈਸਲੇ ਆਪ ਕਰਦੇ ਕੋਈ ਬੰਦੀਆਂ ਜਾ ਨਾ ਮਰੀ ਉਹਦੀ ਫੈਸਲਾ ਨਹੀਂ ਕਰ ਸਕਦਾ ਬੁੱਧਾ ਨਾ ਉਹ ਤਾਂ ਫਿਰ ਆਪਣਾ ਦੇਖੋ ਨਾ ਮਹਾਰੂ ਸਾਹਿਬ ਫੈਸਲਾ ਅੰਦਰ ਆਤਮਾ ਦਾ ਕਿ ਕੀ ਸੱਚ ਹੈ ਤੇਰੇ ਜਿੱ ਕੀ ਗਲਤ ਹੈ ਕੀ ਠੀਕ ਹੈ ਮਨ ਬੋਲਦੇ ਹਦਯ ਡਿਊਟਰਨਾਂ ਖੇਰ ਸੁੱਚਾ ਹੋ ਸਕਦਾ ਸੁੱਚਾ ਹੈ ਕਿਰ ਕੋਈ ਨਾ ਪਿੱਟੋ ਜਾਏ ਫਿਰ ਉੱਥੇ ਕਿਨੇ ਬੈਠਣਾ ਅੰਦਰ ਤਾਂ ਕੋਈ ਜਾ ਨਹੀਂ ਸਕਦਾ ਸੁੱਚਾ ਹੋ ਕੇ ਉਹ ਉਹ ਹੁਣ ਹੁਣ ਬਾਹਰ ਲਈ ਆਪਾਂ ਗੱਲ ਕਰ ਲੈਨੇ ਬਾਹਰ ਕੀ ਹੋ ਰਿਹਾ ਇਹ ਤਾਂ ਫੁੱਟਦੀ ਗੱਲ ਕਰਦੇ ਹਾਂ ਆਪਾਂ ਬਾਹਰ ਕੀ ਹੋ ਰਿਹਾ ਬਾਬੜ ਆ ਕੇ ਆ ਗਿਆ ਸੁੱਚਾ ਹੋ ਕੇ ਆ ਗਿਆ ਗੱਲ ਤਾਂ ਬਾਹੜ ਲਈ ਕਰਨਗੇ ਕੋ ਕਾਲਾ ਜੀ ਗੁਰਬਾਣੀ ਤਾਂ ਮੰਦੀ ਨਹੀਂ ਐ ਕੋਈ ਬਾਹਰੋਂ ਤੋਤਾ ਸੱਚਾ ਹੋ ਗਿਆ ਸੱਚੇ ਸਹੀ ਨਾਨਕਾ ਜਰਮਨਵਸ ਸੋਏ ਅਗੇ ਹੁੰਦੋ ਪਾਪੜ ਬਾਹਰੋਂ ਆ ਕੇ ਆ ਗਿਆ ਸੱਚਾ ਹੋ ਕੇ ਵਹਿ ਗਿਆ ਸੱਚਾ ਜਿੱਥੇ ਚੌਂਕਾ ਦਿੱਤਾ ਉੱਥੇ ਵਹਿ ਗਿਆ ਵੀ ਸੱਚਾ ਧਰਤੀ ਦੇ ਵਹਿ ਗਿਆ ਅਗੇ ਸੱਚਾ ਭੋਜ ਰੱਖ ਲਿਆ ਆਪਣਾ ਨਾ ਬਿਨਾ ਨੇੜੇ ਨਾ ਆਇਆ ਹੁਣ ਸੱਚਾ ਜੇ ਇਹ ਜਿਹੜਾ ਸੱਚਾ ਹੈ ਇਹੋ ਇਹ ਆਪਣੇ ਉਹਨੇ ਆਪਣੇ ਮਨਮਤ ਦਾ ਸੱਚਾ ਸੱਚਾ ਕਰਨਾ ਸੀ ਮਨ ਕਾਲਿਆ ਸ਼ਰੀਰ ਲਾਖ ਮੰਨਦੇ ਸੁਚਾ ਕੀਤਾ ਹਰਦਾ ਕਰਨਾ ਸੀ ਸੁਚਾ ਲਿਪਕੇ ਧਰਤੀ ਸੁਚੀ ਕਰ ਲਈ ਜਿੱਥੇ ਮੰਨੇ ਜਾ ਕੇ ਬੈਠਣਾ ਉਹ ਜਗ੍ਹਾ ਵੀ ਸੁਚੀ ਚਾਹੀਦੀ ਸੀ ਨਾ ਉਹਦੀ ਵਜਾਇ ਉਹ ਧਰਤੀ ਲਿਪਕੇ ਸੁਚੀ ਕਰ ਆ ਸਮਝ ਲਈ ਸੁਚਾ ਉਹ ਜਿਹੜਾ ਭੋਜਨ ਪਦਾਰਥ ਬਣਾਇਆ ਸੀ ਆਪਣੇ ਆਪਣੇ ਹਿਸਾਬ ਨਾਲ ਉਹ ਰੱਖ ਲਿਆ ਉੱਥੇ ਕੋਈ ਨਾ ਭਟੇ ਜਾਏ ਇਤਨੇ ਚੀਜ਼ਾਂ ਆਇਆ ਦੀਆਂ ਲੈ ਜਦ ਕਿ ਕੀ ਸੀ ਸੱਚਾ ਹਿੱਦਾਂ ਹੁੰਦਾ ਫਿਰ ਮਨ ਸੱਚ ਹੋ ਕੇ ਉੱਥੇ ਬੈਠਦਾ ਫਿਰ ਬਾਣੀ ਆ ਗੁਰਬਾਣੀ ਸੱਚੀ ਸੁੱਚੀ ਇਹਦਾ ਭੋਜਨ ਗੁਰ ਪ੍ਰਭ ਜੀ ਦੀ ਕਾ ਭੋਜਨ ਇਹ ਖਾਂਦਾ ਕਹਣਾ ਇਹ ਜੀ ਕਰ ਕੀ ਰਿਹਾ ਸੱਚੀ ਬਾਣੀ ਨੂੰ ਵਿਚਾਰਦਾ ਵਿੱਚੋਂ ਵਖੜ ਸੱਚਾ ਕੱਢਦਾ ਤੇ ਉਹ ਛਗਦਾ ਇਹਦੀ ਵਿਆਖਿਆ ਕਰ ਕੀ ਰਿਹਾ ਕਰ ਰਿਹਾ ਸੱਚਾ ਹੋਏ ਕੇ ਜੀਵੇ ਨਗਾ ਆਪਣੇ ਨੂੰ ਸੁਲੋ ਆ ਸੱਚਾ ਹੋ ਕੇ ਖਾ ਲਿਆ ਉਹਨੇ ਜੇਬਿਆਲਾ ਖਾ ਲਿਆ ਫੇਰ ਲੋਕ ਬੜ ਲੱਗ ਗਿਆ ਪਿੱਛੋ ਹਾਂ ਉਹ ਅੱਥੀ ਚਾਹੀ ਸੁੱਟਿਆ ਕਿਸੇ ਨਗਾ ਦੋ ਉਹ ਥਈ ਉਹ ਥਈ ਥਈ ਪਾਰ ਗੱਤੀ ਜਗ੍ਹਾ ਜਾ ਕੇ ਸੁੱਟ ਦਤਾ ਉਹ ਜਿਹੜਾ ਸੱਚਾ ਸਿ ਭੋਜਨ ਸੱਚਾ ਭੋਜਨ ਥੜਿਆ ਕਿੱਥੇ ਜਾ ਕੇ ਬਹੁਤ ਕੱਟਾ ਜਿੱਥੇ ਗਲਤ ਬਣ ਜਾਂਦਾ ਸਾਰਾ ਸੁੱਟ ਦਤਾ ਫੇਰ ਇਹ ਦਸੋ ਵੇ ਬਵੱਤਰ ਚੀਜ਼ ਨੂੰ ਵਵੱਤਰ ਬਣਾਉਣ ਦਾ ਦੋਖੀ ਤੇ ਲੱਗਿਆ ਉਹ ਜੇ ਉਲਟੀ ਵੀ ਆਜ ਵੇਜਦੇ ਉਹਦੇ ਵੱਲ ਝਾਕੜ ਨੂੰ ਜਿੰਦੀ ਕਰਦਾ ਕਰਦਾ ਉਹ ਸੁੱਚੇ ਦਾਦਾ ਤੇ ਬਣਾਤਾ ਨਾਸ ਕਰਦਾ ਇਹ ਦੋਖੀ ਨੂੰ ਲੱਗਿਆ ਇਹ পাপ ਕਿਹਨੂੰ ਲੱਗਿਆ পাপ ਤੈਨੂੰ ਲੱਗਿਆ ਜਿਹਨਾਂ ਖਾਦਾ ਕੁੱਟਾ ਪਾਪੀ ਹੋ ਗਿਆ ਜਿੰਨਾ ਜਰ ਬਾਹਰ ਦਾ ਸੋਚਿਆ ਸੀ ਜਾਂ ਤਾਂ ਖਾਲਸ ਨਾਸ ਕਰਤਾ ਸਾਰੇ ਦਾ ਐਸੀ ਜਗ੍ਹਾ ਛੜਿਆ ਜਿੱਥੇ ਜਾ ਕੇ ਸਾਰਾ ਹੀ ਨਾਸ ਹੋ ਗਿਆ ਉਹਦਾ ਫਿਰ ਤੋ ਖਾਤਾ ਨਹੀਂ ਕੋਈ ਉਹਨੂੰ ਕਿਸੇ ਲੱਗਾ ਦੋਖ ਤੇ ਪਾਪਗੀ ਨੂੰ ਲੱਗਿਆ ਭਾਈ ਹਨ ਦੇਵਤਾ ਪਾਣੀ ਦੇਵਤਾ ਵਸੰਤਰ ਦੇਵਤਾ ਨੂੰ ਉਹ ਤੋਂ ਨਾਲੇ ਦੇਵਤੇ ਬੰਦੇ ਦੇਵਤੇ ਹੀ ਆਗੇ ਦਿੰਦਾ ਵਾਸ ਗਰਦੇ ਤੂੰ ਕਹਿੰਦਾ ਆਪਾਂ ਖਾਗਾ ਦੇਵਤੇ ਅੰਦਰ ਦੇਵਤਾ ਖਾ ਗਿਆ ਪਾਣੀ ਦੇਵਤਾ ਖਾ ਗਿਆ ਬਸੰਤਰ ਦੇਵਤਾ ਤਿੰਨ ਦੇਵਤੇ ਖਾ ਗਿਆ ਜੀ ਉਹਦੇ ਹੀ ਇਹ ਮਾਰ ਕੇ ਕਹਿ ਲੋ ਤੂੰ ਕਹਿੰਦਾ ਬਾਸ ਖਾਣਾ ਨਹੀਂ ਚਾਹੀਦਾ ਇਹ ਪਖੰਡ ਕੀ ਨੂੰ ਦੱਸਦਾ ਤੂੰ ਬਸੰਤਰ ਦੇਵਤਾ ਚਾਰ ਹੋਵੇ ਲੋੜ ਪੰਜ ਲੋੜ ਚਲੋ ਦੇਵਤਾ ਦੀ ਹੈ ਲੋੜ ਨੂੰ ਦੇਵਤਾ ਨਹੀਂ ਕਹਿਆ ਲੋੜ ਨੂੰ ਅੰਮ੍ਰਿਤ ਕਹਿਆ ਹੈ ਲੋੜ ਦੇਵਤਾ ਨਹੀਂ ਅਦਰ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤੇ ਹੋਵੇ ਲੋੜ ਇਹ ਵੀ ਦੇਵਤਾ ਭਿਉਰੀ ਦੇਵਤਾ ਪੰਜਵਾਂ ਪਾਇਆ ਕਿ ਪੰਜਵੇਂ ਤੋਂ ਲੋੜ ਵੀ ਪਾਇਆ ਤੇ ਪੰਜਵੇਂ ਨੰਬਰ ਤੇ ਕਿੱਥੇ ਪਾਇਆ ਕਿਉਂ ਕਿਉਂ ਕਹਦੇ ਪਾਇਆ ਕਹਿੰਦੇ ਕਿਉਂ ਮੇਰਾ ਪਵਿੱਤਰ ਨਹੀਂ ਹੁੰਦਾ ਤਾਂ ਹੋ ਆਪਾਂ ਕੋਈ ਤਾਂ ਕੋ ਪਵਿੱਤਰ ਹੋਇਆ ਕਿਉਂ ਵੀ ਦੇਵਤੇ ਤਿੰਨ ਇਕੱਠੇ ਕੀਤੇ ਪਵਿੱਤਰ ਨਹੀਂ ਮੇਰਾ ਕਿਉਂਦੇ ਕਿਉਂ ਪਾ ਕੇ ਦੇਵਤੇ ਪਵਿੱਤਰ ਹੋਏ ਨੇ ਪਹਿਲਾਂ ਦੇ ਦੇਵਤੇ ਪਵਿੱਤਰ ਨਹੀਂ ਹੁੰਦਾ ਤੇ ਬਿਆਨਾਂ ਦੇ ਵਿੱਚੋਂ ਫੜਿਆ ਜੋ ਪਖੰਡਵਾਦ ਦੇ ਬਿਆਨ ਨੇ ਉਹ ਜੋ ਫੜਿਆ ਹੈ ਜੇ ਬਿਆਨਾਂ 'ਚ ਫੜਦੇ ਨਾ ਕੋਲਡ ਦੂਆ ਵਕੀਲ ਫੜ ਲੈਂਦਾ ਜਾਂ ਬਿਆਨ ਕੀ ਦਿੰਦਾ ਉਹ ਤੇਰੇ ਦੇਵਤੇ ਪਵਿੱਤਰ ਹੋਏਗਾ ਪਵਿੱਤਰ ਹੋਏ ਤੇਰੇ ਦੇਵਤੇ ਪਵਿੱਤਰ ਤੂੰ ਕਿਹਨਾਂ ਹੈ ਪਵਿੱਤਰ ਕਿਉਂ ਬਾਖੇ ਪਵਿੱਤਰ ਹੁੰਦਾ ਇਹਦਾ ਮਤਲਬ ਫਿਰ ਅਪਵਿੱਤਰ ਨੇ ਦੇ ਉੱਤੇ ਤੇਰੇ ਤੂੰ ਪਵਿੱਤਰ ਕਿੱਥੋਂ ਹੋ ਗਿਆ ਤੂੰ ਪਵਿੱਤਰ ਕਿੱਥੋਂ ਹੋ ਗਿਆ ਜੇ ਤੇਰੇ ਦੇਵਤੇ ਪਵਿੱਤਰ ਨੇ ਤੂੰ ਪਰਪੰਚ ਬਣਾਇਆ ਕਿ ਉਹ ਖਾਣ ਦਾ ਸਦਾ ਕਹਿੰਦੇ ਕਹਿੰਦਾ ਕਿ ਉਹ ਖਾਣ ਦਾ ਬਖਾਣਾ ਬਣਾਇਆ ਮੈਂ ਨਹੀਂ ਜੀ ਨਹੀਂ ਦਾ ਭੂਤ ਦਸੋਈ ਹੈ ਚਾਹੇ ਦੇਵਤੇ ਹੀ ਹੋਣ ਇਹਦਾ ਪਵਿੱਤਰ ਕਿ ਹੋਣਾ ਹੁੰਦੇ ਨੇ ਦੇਵਤੇ ਕਿ ਕਿ ਉਹ ਪਵਿੱਤਰ ਹੋਇਆ ਦੇਵਤਿਆਂ ਦੇ ਉੱਪਰ ਹੋਇਆ ਫਿਰ ਕਿਹੋ ਤਾਂ ਇਹ ਬਰੀ ਬੰਦਾ ਪਰਦਾ ਕੀ ਝੂਠੇ ਦੇ ਕੀ ਬਨਣਾ ਹੁੰਦਾ ਝੂੜੀਆਂ ਦੀਆਂ ਲੇਰਾ ਬਣਾ ਕੇ ਰੱਖਤੀ ਵਿਚਾਰ ਤਾਰਾਂ ਦੀਆਂ ਲੀਰਾਂ ਬਣਾ ਕੇ ਰੱਖਤੀ ਪਾਪੀ ਸੋਤਨ ਗੱਡਿਆ ਥੁੱਕਾ ਪਈਆਂ ਤੇ ਤਾਂ ਪਾਪੀ ਸੋਤਨ ਗੱਡਿਆ ਜੇ ਉਹਨਾਂ ਪਾਪੀ ਦੇ ਤਨ ਦੇ ਵਿੱਚ ਇਹ ਸਾਰਾ ਮਤਲਬ ਹੈ ਖਾ ਖਾਦਾ ਗਿਆ ਪਾਪੀ ਗੱਲ ਝੂਠ ਬੋਲਣ ਵਾਲਾ ਇਹ ਖਾਦਾ ਖਾਦਾ ਗਿਆ ਤੇ ਫਿਰ ਉਹਦੇ ਜੇ ਅਸੀਂ ਚਲੋ ਉਹ ਉਹਦੇ ਬਾਅਦ ਕਿਸੇ ਚਾਹੇ ਤਾਂ ਉਹ ਹਜਮ ਹੋ ਕੇ ਚੀਜ਼ ਬਾਹਰ ਆਉਂਦੀ ਹੈ ਪਵਿੱਤਰ ਮੈਂ ਮੈਣਾ ਬਣ ਕੇ ਬਾਹਰ ਆਉਂਦਾ ਚਾਹੇ ਉਲਟੀ ਲੋ ਤੇ ਉਹ ਤੇ ਤਾਂ ਉਹਨੂੰ ਤਾਂ ਦੇਖ ਕੇ ਥੁੱਕੂਗਾ ਯਾਰ ਵੀ ਹੋਰ ਕੀ ਕਰੂਗਾ ਥੁੱਕਾ ਪਿਆ ਜਿਤ ਮੁਖ ਨਾਮ ਨਾ ਉਚਰਾ ਬਿਨ ਨਾਮੇ ਰਸ ਆਪੀ ਸੇ ਤਨ ਗੱਡਿਆ ਦਾ ਮਤਲਬ ਇਹ ਵੀ ਹੈ ਕਿ ਜਿਹੜਾ ਮਨ ਪਾਪੀ ਹੈ ਨਾ ਆਹ ਸਰੀਰ ਇਹਦੇ ਨਾਲ ਜੁੜਿਆ ਹੋਇਆ ਪਰ ਭੌਂਦੇ ਖਾਂਦਾ ਤਾਂ ਤਿਉਹ ਖਾਂ ਨੂੰ ਜੀ ਕਰਦਾ ਸੀ ਮਨ ਕਰਦਾ ਸੀ ਤਾਂ ਦਾ ਬਖੜਵਾਲ ਬਣਾ ਲਿਆ ਵੀ ਭਾਈਏ ਉਹਨਾਂ ਦੀ ਪਾਪੀ ਮਨ ਹੈ ਇਹਦੇ ਨਾਲ ਤੇਰਾ ਸਰੀਰ ਜੁੜਿਆ ਹੋਇਆ ਹੈ ਤਾਂ ਤੇਰੇ ਤੇ ਦੁਨੀਆ ਧੱਕਾ ਮਾਰਦੀ ਹੈ ਵੀ ਤੇਰੀ ਗਾਦੀ ਫਰੋਸ ਕੇ ਅਪਣ ਤੈਨੂੰ ਕੋਈ ਚੰਗਾ ਨਹੀਂ ਸਮਝੇ ਅੜਦਰ ਕੋਈ ਵੀ ਚੰਗਾ ਨਹੀਂ ਸਮਝਦਾ ਧੁੱਕਾ ਹੀ ਮਾਰਦੇ ਨੇ ਸਾਰੇ ਤੇਰੇ ਤੇ ਤੇਰੀ ਇੱਜ਼ਤ ਕਿਉਂ ਦੀ ਹੈ ਕਿਉਂਕਿ ਤੇਰਾ ਜਿਹੜਾ ਸਰੀਰ ਹੈ ਜਿਹੜਾ ਤੇਰਾ ਬਾਹਰ ਹੈ ਉਹ ਆਪਣੇ ਜਿਹੜੇ ਤੇਰੇ ਸ਼ਾਸਤਰਾਂ ਦਾ ਲਿਖਤਾ ਹੈ ਉਹਨੂੰ ਜਿਵੇਂ ਵਰਜੀ ਬੋਗ ਦੇ ਰੱਖ ਬੋਲ ਲੈਂਦਾ ਕਿ ਉਹ ਖਾਣਾ ਕਹਿੰਦਾ ਨਹੀਂ ਕਿ ਉਹਦੇ ਬਿਨਾਂ ਨਹੀਂ ਪਵਿੱਤਰ ਹੁੰਦੇ ਦੇ ਧੁੱਕਾ ਮਾਰ ਲਿਓ ਗੱਲ ਹੈ ਤੂੰ ਸਿੱਧਾ ਕਹ ਕਿ ਉਹ ਖਾਣਾ ਵਿੱਚ ਅਪਵਿੱਤਰ ਅਪਵਿੱਤਰ ਤੁਨ ਕਿਉ ਲੈ ਕੇ ਆਏ ਹੇ ਜਿਤਮੁਖ ਨਾਮ ਨਾ ਉਚਰੈ ਬਿਨ ਨਾਮੈ ਰਸ ਖਾਹੇ ਨਾੜ ਕਿਵੇਂ ਜੰਮੀਐ ਜਿਤਮੁਖ ਤੁਕਾਂ ਹੋਇ ਜਿਸ ਬੋਗਨਾਵ ਲੋਚਰਾ ਜਿਹੜੇ ਮੁਖਰ ਨਾਲ ਨਾਮ ਨਹੀਂ ਨਾ ਸੱਚ ਨਹੀਂ ਨਾ ਬੋਲਿਆ ਜਾਂਦਾ ਝੂਠ ਬੋਲਿਆ ਨਾ ਵਾ ਪੰਡਤ ਝੂਠ ਬੋਲ ਕੇ ਖਾਧਾ ਨਾ ਕੂੜ ਬੋਲ ਕਰੇ ਹਾਰ ਜਿਹਦੇ ਮੂੰਹ ਤੇ ਸੱਚ ਨਹੀਂ ਬੋਲਿਆ ਸੱਚ ਬੋਲ ਕੇ ਖਾਦਾ ਤੂੰ ਤੂੰ ਦੇਵਤਿਆਂ ਦੀ ਗੱਲੇ ਹੀ ਨਾ ਕਰਦਾ ਇਹ ਕਿਹੜਾ ਕਿਉਂ ਕੋਈ ਨਾ ਪਉਂਦਾ ਹੋਰ ਬਈ ਧਰਮ ਨਾਲ ਕਿਉਂ ਜੋੜਦਾ ਹੈ ਨਾ ਗੱਲਾਂ ਹਾੜ ਪੀੜ ਨੂੰ ਤੂੰ ਧਰਮ ਨਾਲ ਕਿਉਂ ਜੋੜਦਾ ਕੀ ਲੋੜ ਹੈ ਇਹਦੀ ਜੋੜ ਦੀ ਧਰਮ ਅਸੀਂ ਕਿਹੜਾ ਪ੍ਰਸ਼ਾਦ ਆਪਾਂ ਬਣਾਉਣੀ ਆ ਉਹ ਧਰਮ ਨਾਲ ਜੋੜਿਆ ਹੋਇਆ ਹੈ ਤੂੰ ਇਹਨਾਂ ਦੇ ਅੱਲਾ ਨੂੰ ਖਾੜ ਪੀੜ ਨੂੰ ਧਰਮ ਨਾਲ ਤੂੰ ਜੋੜਦਾ ਧਰਮ ਨੂੰ ਧਰਮ ਰਹਿਣ ਦੇ ਤੇ ਤੂੰ ਸਾਰਾ ਧਰਮ ਤੇ ਨਾਸ ਕਰਦਾ ਸੱਚ ਬੋਲਣਾ ਹੀ ਬੰਦ ਕਰਦਾ ਪਰਬੰਦੇ ਜੁੜਵੋਲੀ ਜਦ ਬਲੈਕਮੇਲਿੰਗ ਕਰੀ ਜਾਂਦਾ ਫਿਰ ਪਰ ਤੇ ਕੀ ਲੋੜ ਪਈ ਬਿਨਾਂ ਮੇਰਾ ਸਫਾਇ ਜਿੱਦ ਮੁਖ ਨਾਮ ਨਾਲ ਉਚਰ ਜਿਹਦੇ ਮੁਖ ਨਾਲ ਸੱਚੀ ਬੋਲਿਆ ਜਾਂਦਾ ਬਿਨਾਂ ਮੇਰਾ ਸਫਾਇ ਨਾਮ ਤੇ ਮੇਰਾ ਵਰਾਸ ਸਾਰ ਖੰਦਾ ਨਾਨ ਗਏਵੇਂ ਜਾਣੀਆਂ ਜਿੱਦ ਮੁਖ ਤੁਕਾ ਪਾਏ ਭਾਈ ਸਮਝੋ ਕਿ ਉਹ ਫਟਕਾਰਾ ਹੀ ਬੋਲਦਾ ਉਹਨੂੰ ਲੋਕ ਫਟਕਾਰਾ ਹੀ ਬੋਲਦੇ ਨੇ ਭਈ ਇਹਦਾ ਫਸ ਉਹ ਐਵੇਂ ਸਤਮੀ ਕਹਿਣਾ ਹੁੰਦੇ ਨੇ ਕਹਿੰਦਾ ਸਾਧੂ ਆਏ ਦਸੋ ਆਦੂ ਆਏ ਇਹ ਸਾਧੂ ਨਹੀਂ ਸਵਾਦੂ ਹੈ ਜਿਹੜਾ ਸਾਧੂ ਹੈ ਖਲੋ ਨੂੰ ਆ ਜਾਓ ਮੜ ਗਿਆ ਖਾ ਲਿਆ ਸਾਧੂ ਨੂੰ ਸਾਦ ਟੇਸ ਤੇ ਕੀ ਮਸ ਜੇ ਟੇਸ ਹੈ ਤਾਂ ਭੀ ਕਬ ਕਰੇ ਆਪਣਾ ਜੋ ਕਰਤ ਕਰੇ ਜਹੇ ਜੀ ਕਿਸੇ ਨੇ ਦੇ ਦਿੱਤੀ ਜਹੇ ਜੀ ਉਹਦੇ ਪੱਕੀ ਹੋਈ ਹੈ ਦਾਲ ਜ਼ਰੂਰ ਹੈਗਾ ਹੈਗਾ ਨਹੀਂ ਹੈਗਾ ਨਹੀਂ ਹੈਗਾ ਯੋਦੂ ਰੋਟੀ ਖਾਣ ਨੂੰ ਪਤਾ ਵੀ ਨੂਨ ਘਟਾ ਆ ਵਧਾ ਆ ਦਾਲ ਖਾਦੀ ਆ ਸਾਧੂ ਕੰਦ ਹੈ। ਤੂੰ ਪਤਾ ਹੀ ਨਹੀਂ ਮਾ ਕੀ ਖਾਦਾ। ਖਾਲਿਆ। ਸਰੀਰ ਪਾਲਿਆ ਸਰੀਰ ਦਾ ਕੱਬ ਜਲ ਜੂਗਾ। ਸਰੀਰ ਦਾ ਕੱਬੇ ਨਾ ਆਉਦੀ ਭੁੱਖ ਠੀਕ ਹੋ ਗਈ ਬਸ। ਜੈ ਜੀ ਜੀ ਬਲੀ ਉਹ ਕਹਿੰਦਾ ਜਿਆ ਜ ਬੜਿਆ ਖਾਲਿਆ। ਜੱਗਾ ਬੜਿਆ ਸੁਬਾ ਖਾਲਿਆ ਬੜਾ ਇਹ ਵੀ ਨਹੀਂ। ਜੱਗਾ ਖਾਣਾ ਜਿਆ ਜ ਵਾਲਿਆ ਖਾਲਿਆ ਪਰਮੇਸ਼ਰ ਨੇ ਭੇਜਿਆ। ਉਹਦੇ ਹੁਕਮ ਨਾਲ ਮਿਲਿਆ ਝੁਮੜਿਆ ਠੀਕ ਮਿਲਿਆ ਜੇ ਚੱਕਾ ਵੜ ਜਾਂਦਾ ਸ਼ਾਇਦ ਮਾਰਤ ਉਹਦਾ ਨੁਕਸਾਨ ਹੋ ਜਾਂਦਾ ਜੇ ਚੱਕਾ ਵੜਿਆ ਤੇ ਗਬੜ ਗਿਆ ਜਿਹੜਾ ਮਿਲਿਆ ਖਾਣ ਸਭ ਚੰਗਾ ਹੀ ਆ ਉਹਦੇ ਵਾਸਤੇ ਖਾਣਾ ਪੀਣਾ ਤੇ ਈਓ ਰੋਜ਼ ਕੋਨੇ ਭੇਜਿਆ ਪਰਮੇਸ਼ਰ ਨੇ ਜੋ ਭੇਜਿਆ ਉਹਨੇ ਠੀਕ ਭੇਜਿਆ ਉਹ ਪਵਿੱਤਰੇ ਭੇਜੇ ਉਹ ਸਹੀ ਉਸੇ ਦੀ ਮੈਨੂੰ ਅੱਜ ਲੋੜ ਸੀ ਜਿਹੜਾ ਮੈਂ ਚਾਹਣਾ ਛੱਡ ਮੇਰੇ ਖਾਤਰ ਬਿਮਾਰੀ ਬਣ ਜਦੋਂ ਬਿਮਾਰ ਲੋਕ ਕਿਉਂ ਤੇ ਬਿਮਾਰ ਦੇਦਾਰੇ ਕਨਫਰਮੈਂਸ ਆਇਆ ਬੇਗਮਹਿਰਤ ਬਣ ਰੋਸਾਰਿਆ ਯਾਰ ਆਈ ਜੋਬਨ ਆਰੇ